ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਰ ਦਾ ਕਮੈਂਟ ਆਇਆ ਸੀ, ਜਿਸ ਵਿੱਚ ਉਸਨੇ ਜੋ ਕਹਿਰਵੇ ਦੀ ਥਾਪ ਹੈ ਉਸ ਨੂੰ ਐਕਸਪਲੇਨ ਕਰਨ ਵਾਸਤੇ ਕਿਹਾ ਸੀ, ਜੋ ਕਿ ਮੈਂ ਦੱਸਣ ਲੱਗਾ ਹਾਂ। ਸਰਵਣ ਕਰੋ ਜੀ। ਕਹਿਰਵੇ ਦੇ ਬੋਲ ਹਨ: ਤਕਨ ਤਾ ਤਾ ਕਿੰਨਾ ਧਗਨ ਧਾ ਧਾ ਗਿੰਨਾ। ਤਕਨ ਤਾ ਤਾ ਕਿੰਨਾ, ਤਕਨ ਤਾ ਤਾ ਕਿੰਨਾ, ਧਗਨ ਧਾ ਧਾ ਗਿੰਨਾ। ਤਕਨ ਤਾ ਤਾ ਕਿੰਨਾ, ਧਗਨ ਧਾ ਧਾ ਗਿੰਨਾ। ਇੱਕ ਵਾਰ ਵਜਾ ਕੇ ਦੱਸ ਰਿਹਾ ਹਾਂ ਜੀ। ਤਕਨ ਤਾ ਤਾ ਕਿੰਨਾ, ਧਗਨ ਧਾ ਧਾ ਗਿੰਨਾ। ਤਕਨ ਤਾ ਤਾ ਕਿੰਨਾ, ਧਗਨ ਧਾ ਧਾ ਗਿੰਨਾ। ਧਾਤੀ ਨਾਨਾ ਤਾਤੀ ਧਾਨਾ ਨਾ ਤਾਤੀ ਧਾਨਾ ਧਾਤੀ ਨਾਨਾ ਤਾਤੀ ਧਾਨਾ। ਇਹ ਕਹਿਰਵੇ ਦੀ ਦੁਗਣ ਦੇ ਨਾਲ ਵੱਜੇਗੀ ਜੀ। ਸੋ ਇਸ ਦੇ ਇੱਕ ਵਾਰ ਫਿਰ ਬੋਲ ਸਰਵਣ ਕਰ ਲਓ ਜੀ। ਤਕਨ ਤਾ ਤਾ ਕਿੰਨਾ, ਧਗਨ ਧਾ ਧਾ ਗਿੰਨਾ। ਤਕਨ ਤਾ ਤਾ ਕਿੰਨਾ, ਧਗਨ ਧਾ ਧਾ ਗਿੰਨਾ। ਤਕਨ ਤਾ ਤਾ ਕਿੰਨਾ, ਧਗਨ ਧਾ ਧਾ ਗਿੰਨਾ।